ਜਦ ਆ ਕੇ ਮੈਂ ਦੇਖਿਆ ਮੇਰੀ ਦੁਕਾਨ ਤੇ, ਮੈਂ ਕੋਠੇ ਤੇ ਚੜ੍ਹਿਆ ਪਹਿਲਾਂ ਮੈਂ ਘਰੇ, ਮੇਰਾ ਸਾਹਮਣੇ ਘਰ ਹੈ ਜੀ, ਸਾਹਮਣੇ ਘਰ। ਜਦੋਂ ਮੈਂ ਦੁਕਾਨ ਕੰਨੀ ਨਿਗਾਹ ਮਾਰੀ ਤਾਂ ਮੈਨੂੰ ਐਂ ਲੱਗਿਆ ਵੀ ਕੋਈ ਲਾਈਟ ਚਮਕ ਰਹੀ। ਜਦੋਂ ਲਾਈਟ ਚਮਕ ਰਹੀ ਹੈ ਤਾਂ ਮੈਨੂੰ ਸ਼ੱਕ ਹੋਇਆ, ਮੈਂ ਬੇਟੇ ਨੂੰ ਉਠਾਇਆ, ਅਸੀਂ ਦੁਕਾਨ ਤੇ ਆਏ ਤਾਂ ਦੁਕਾਨ ਤੇ ਆ ਕੇ ਦੇਖਿਆ ਵੀ ਪਾੜ ਲੱਗੇ ਹੋਏ ਸੀ।
ਵਾਲਾ ਜੀ।
ਕੀ ਨਾਮ ਹੈ ਦੁਕਾਨ ਦਾ ਆਪਣਾ ਜੀ?
ਨੰਦੂ ਡੀਜ਼ਲ ਵਰਕਸ਼ਾਪ ਜੀ।
ਅਹ ਕੋਈ ਦੁਕਾਨ ਦੀ ਚੋਰੀ ਦੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ, ਕਿਵੇਂ ਹੋਈ ਹੈ?
ਇਹ ਮਗਰ ਜੀ ਉਹ ਪਾੜ ਲਾਇਆ ਹੋਇਆ ਜੀ। ਆਹ ਦੇਖੋ ਇੱਧਰ ਸਾਹਮਣੇ ਪਾੜ ਲੱਗਿਆ ਹੋਇਆ ਜੀ ਦੋਏ ਦੁਕਾਨਾਂ ਨੂੰ। ਦੋਏ ਦੁਕਾਨਾਂ ਚੋਂ ਸਮਾਨ ਲੈ ਗਏ ਚੱਕ ਕੇ ਰਾਤ ਜੀ।
ਜੀ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ? ਕਿ ਕਦ ਚੋਰੀ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਡਾ ਸਮਾਨ ਹੈਗਾ ਸੱਠ ਸੱਤਰ ਹਜ਼ਾਰ ਦਾ ਸਮਾਨ ਚੋਰੀ ਹੋਇਆ ਜੀ ਸਮਾਨ।
ਲਈ
ਅਹ ਗੁਲਜ਼ਾਰ ਮੁਹੰਮਦ ਜੀ, ਕੀ ਗੱਲ ਹੋਈ ਹੈ, ਕੀ ਘਟਨਾ ਵਾਪਰੀ ਹੈ ਜੀ?
ਇਹ ਰਾਤ ਜੀ ਮੈਂ ਛੇ ਕੁ ਵਜੇ ਦੁਕਾਨ ਬੰਦ ਕਰਕੇ ਗਿਆ। ਉਸ ਤੋਂ ਬਾਅਦ ਮੈਂ ਸਵੇਰੇ ਜਦ ਉੱਠਿਆ ਨਾ ਤੇ ਜਦ ਆ ਕੇ ਮੈਂ ਦੇਖਿਆ ਮੇਰੀ ਦੁਕਾਨ ਤੇ, ਮੈਂ ਕੋਠੇ ਤੇ ਚੜ੍ਹਿਆ ਪਹਿਲਾਂ ਮੈਂ ਘਰੇ, ਮੇਰਾ ਸਾਹਮਣੇ ਘਰ ਹੈ ਜੀ, ਸਾਹਮਣੇ ਘਰ। ਜਦੋਂ ਮੈਂ ਦੁਕਾਨ ਕੰਨੀ ਨਿਗਾਹ ਮਾਰੀ ਤਾਂ ਮੈਨੂੰ ਐਂ ਲੱਗਿਆ ਵੀ ਕੋਈ ਲਾਈਟ ਚਮਕ ਰਹੀ। ਜਦੋਂ ਲਾਈਟ ਚਮਕ ਰਹੀ ਹੈ ਤਾਂ ਮੈਨੂੰ ਸ਼ੱਕ ਹੋਇਆ, ਮੈਂ ਬੇਟੇ ਨੂੰ ਉਠਾਇਆ, ਅਸੀਂ ਦੁਕਾਨ ਤੇ ਆਏ ਤਾਂ ਦੁਕਾਨ ਤੇ ਆ ਕੇ ਦੇਖਿਆ ਵੀ ਪਾੜ ਲੱਗੇ ਹੋਏ ਸੀ ਜੀ। ਪਾੜ ਲੱਗਣ ਤੋਂ ਬਾਅਦ ਜਦੋਂ ਮੈਂ ਦੇਖਿਆ ਵੀ ਦੂਜੀ ਦੁਕਾਨ ਵਿੱਚ ਵੀ ਪਾੜ ਲੱਗਿਆ ਹੋਇਆ ਸੀ, ਤਾਂ ਅਸੀਂ ਫਿਰ ਉੱਥੇ ਕੁਝ ਨਹੀਂ ਦੇਖਿਆ। ਅਸੀਂ ਮੇਰੇ ਗੁਆਂਢੀ ਨੂੰ ਫੋਨ ਕੀਤਾ ਤੇ ਮੇਰੇ ਭਰਾ ਨੂੰ ਫੋਨ ਕੀਤਾ, ਅਸੀਂ ਇਕੱਠੇ ਹੋ ਕੇ ਆ ਗਏ। ਅਸੀਂ ਜਦ ਆ ਕੇ ਦੇਖਿਆ, ਅਸੀਂ ਪੁਲਿਸ ਮਹਿਕਮੇ ਕੋਲ ਗਏ, ਉਹਨਾਂ ਨੇ ਸਾਡੀ ਖੈਰ ਗੱਲ ਸੁਣੀ, ਉਹ ਸਾਡੇ ਨਾਲ ਐਟ ਏ ਟਾਈਮ ਮੌਕਾ ਦੇ ਕੇ ਗਏ। ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਥੋੜ੍ਹੀ ਚੋਰੀ ਲੱਭਾਂਗੇ। ਪਰ ਮੇਰੇ ਦੁਕਾਨ ਦੇ ਵਿੱਚ ਇਹ ਚੌਥੀ ਘਟਨਾ।
ਕਿੰਨੇ ਚਿਰ ਚ ਜੀ?
ਪਹਿਲੀ ਚੋਰੀ ਹੋਈ ਮੇਰੇ ਇਕੱਤੀ ਮਾਰਚ ਉੱਨੀ ਸੌ ਨੜਿਨਵੇਂ ਨੂੰ, ਉਸ ਤੋਂ ਬਾਅਦ ਹੋਈ ਦੋ ਹਜ਼ਾਰ ਅੱਠ ਚ, ਫਿਰ ਹੋਈ ਦੋ ਹਜ਼ਾਰ ਗਿਆਰਾਂ ਚ, ਅੱਜ ਦੋ ਹਜ਼ਾਰ ਤੇਈ। ਪਰ ਮੇਰਾ ਕੋਈ ਚੋਰੀ ਦਾ ਸਮਾਨ ਮੈਨੂੰ ਮਿਲਿਆ ਨਹੀਂ ਹੈਗਾ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਨਾ ਕੋਈ ਚੋਰ ਮਿਲਿਆ।
ਕਿੰਨੇ ਕੁ ਦੀ ਜਿਹੜੀ ਚੋਰੀ ਹੋਈ ਹੈ ਇਸ ਟਾਈਮ?
ਜਿਹੜੀ ਅੱਜ ਦੀ ਚੋਰੀ ਹੈ ਇਹ ਕੋਈ ਡੇਢ ਲੱਖ ਤੋਂ ਉੱਪਰ ਹੈ।
ਜੀ
ਕਿੰਨੇ ਕੁ ਸਮਾਨ ਕੀ ਕੀ ਲੈ ਕੇ ਗਏ?
ਸਮਾਨ ਨਵੀਆਂ ਪੁਰਾਣੀਆਂ ਬੈਟਰੀਆਂ, ਸੈਲਫ, ਅਲਟਰਨੇਟਰ, ਇਨਵਰਟਰ ਤੇ ਆਪਣਾ ਤੇ ਹੋਰ ਮੋਟਰਸਾਈਕਲ ਦੀਆਂ ਸੈਲਫਾਂ, ਜਾਣੀ ਕਿ ਕੀਮਤੀ ਸਮਾਨ ਤਾਂਬੇ ਦਾ, ਕਾਪਰ ਦਾ, ਅਲਮੂਨੀਅਮ ਦਾ ਤੇ ਜੋ ਵੀ ਕੀਮਤੀ ਸਮਾਨ ਸੀ ਸਾਰਾ ਲੈ ਗਏ।
ਜੀ। ਕਿੰਨਾ ਕੁ ਸਮਾਂ ਹੋ ਚੁੱਕਿਆ ਜਿਹੜਾ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੇ?
ਉਹ ਤਾਂ ਨਾਲ ਦੀ ਨਾਲ ਅਸੀਂ ਚਲੇ ਗਏ ਸੀ ਸਵੇਰੇ।
ਜੀ
ਮੈਂ ਸਵਾ ਪੰਜ ਵਜੇ ਇੱਥੇ ਦੁਕਾਨ ਤੇ ਆਇਆ, ਸਾਢੇ ਪੰਜ ਵਜੇ ਅਸੀਂ ਅਹ, ਪ੍ਰਸ਼ਾਸਨ ਕੋਲ ਚਲੇ ਗਏ, ਉਹ ਪੰਦਰਾਂ ਮਿੰਟਾਂ 'ਚ ਸਾਡੇ ਨਾਲ ਆ ਗਏ।
ਕੋਈ ਸੀਸੀਟੀਵੀ ਵਗੈਰਾ ਫੋਟੋ ਜੀ ਨੂੰ ਪਤਾ ਲੱਗਿਆ ਵੀ ਕਾਹਦੇ ਚ ਲੱਦ ਕੇ ਲੈ ਕੇ ਗਏ?
ਸੀਸੀ ਸੀਸੀਟੀਵੀ ਪੁਲਿਸ ਵਾਲਿਆਂ ਨੇ ਫੋਲ ਲਿਆ, ਮੇਰਾ ਬੇਟਾ ਗਿਆ ਸੀ ਨਾਲ ਇੱਧਰ, ਕੋਈ ਪਿਕਅਪ ਕਹਿੰਦੇ ਨੇ, ਉਹਦਾ ਉੱਪਰ ਨੰਬਰ ਨਹੀਂ ਟ੍ਰੇਸ ਹੋਇਆ।
ਜੀ।
ਥਾਣੇ ਵਾਲਾ ਵੀ ਦੇਖਿਆ ਅਸੀਂ ਅਹ ਕੈਮਰਾ, ਉਹਦੇ ਵਿੱਚ ਕੁਝ ਨਹੀਂ ਪਤਾ ਲੱਗਿਆ, ਉਹ ਧੁੰਦਲਾ ਸੀਗਾ, ਉਹ ਜਮੀ ਬੇਕਾਰ ਕੈਮਰਾ ਸੀਗਾ, ਉਹਦੇ ਵਿੱਚ ਕੁਝ ਨਹੀਂ ਪਤਾ ਲੱਗਿਆ।
ਉਹ ਵੀ ਕਾਪੀ ਰਾਤ ਤੁਸੀਂ ਕਿੰਨੇ ਕੁ ਵਜੇ ਗਏ ਹੋ ਜੀ ਘਰੇ ਆਪਣੇ?
ਅਸੀਂ ਰਾਤ ਛੇ ਵਜੇ ਗਏ।
ਇਹ ਘਟਨਾ ਕਿੰਨੇ ਕੁ ਵਜੇ ਦੀ ਲੱਗਦੀ ਤੁਹਾਨੂੰ ਰਾਤ ਨੂੰ ਹੋਈ ਹੈ?
ਘਟਨਾ ਹੁਣ ਸਾਨੂੰ ਇਹਦੇ ਬਾਰੇ ਤਾਂ ਕੀ ਪਤਾ ਜੀ ਨਹੀਂ।
ਕੋਈ ਅੰਦਾਜ਼ਾ, ਜਿਵੇਂ ਕੋਈ ਕਹਿੰਦੇ ਨੇ ਵੀ ਗੱਡੀ ਗੁੱਡੀ ਜਾਂਦੀ ਹੈ, ਉਹ ਪਤਾ ਲੱਗਿਆ ਹੋਵੇ?
ਨਹੀਂ ਨਹੀਂ, ਅਸੀਂ ਤਾਂ ਇਹਦੇ ਬਾਰੇ ਨਹੀਂ ਮੈਂ ਕੁਛ ਕਹਿ ਸਕਦਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਚੋਰੀ ਦਾ ਸਮਾਨ ਚੋਰ ਫੜੇ ਜਾਣ, ਸਾਡਾ ਜਿਹੜਾ ਨੁਕਸਾਨ ਹੋ ਗਿਆ ਚਲੋ ਠੀਕ ਹੈ, ਅੱਗੇ ਆਉਣ ਵਾਲੇ ਨਾ ਕਿਸੇ ਦਾ ਨੁਕਸਾਨ ਹੋਵੇ, ਵੀ ਚੋਰੀ ਦਾ ਸਮਾਨ ਸਾਨੂੰ ਬਰਾਮਦ ਕੀਤਾ ਜਾਵੇ।
ਵਾਲਾ ਜੀ।
ਕੀ ਨਾਮ ਹੈ ਦੁਕਾਨ ਦਾ ਆਪਣੀ ਦਾ ਜੀ?
ਜੰਡੂ ਡੀਜ਼ਲ ਵਰਕਸ਼ਾਪ ਜੀ।
ਜੀ
ਅਹ ਕੋਈ ਦੁਕਾਨ ਦੀ ਚੋਰੀ ਦੀ ਘਟਨਾ ਹੋਈ, ਕੀ ਗੱਲ ਹੋਈ ਹੈ, ਕਿਵੇਂ ਹੋਈ?
ਇਹ ਮਗਰ ਦੀ ਉਹ ਪਾੜ ਲਾਇਆ ਹੋਇਆ ਜੀ। ਆਹ ਦੇਖੋ ਇੱਧਰ ਸਾਹਮਣੇ ਪਾੜ ਲੱਗਿਆ ਹੋਇਆ ਜੀ ਦੋਏ ਦੁਕਾਨਾਂ ਨੂੰ, ਦੋਏ ਦੁਕਾਨਾਂ ਚੋਂ ਸਮਾਨ ਲੈ ਗਏ ਚੱਕ ਕੇ ਰਾਤ ਨੂੰ।
ਜੀ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ? ਕਿ ਕਦੋਂ ਚੋਰੀ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਡਾ ਸਮਾਨ ਹੈਗਾ ਸੱਠ ਸੱਤਰ ਹਜ਼ਾਰ ਦਾ ਸਮਾਨ ਚੋਰੀ ਹੋਇਆ ਜੀ ਸਮਾਨ।
ਜੀ।
ਅਹ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਸ ਘਟਨਾ ਦਾ?
ਸਾਨੂੰ ਸਵੇਰੇ ਪਤਾ ਲੱਗਿਆ ਜੀ ਇਹ ਅਹ ਨਾਲ ਵਾਲੇ ਗੁਆਂਢੀ ਨੇ ਦੱਸਿਆ ਮੈਨੂੰ ਵੀ ਫੋਨ ਕਰਕੇ ਵੀ ਭਾਈ ਆਇਆ ਦੇਖ ਮਗਰ ਪਾੜ ਲਾਇਆ ਪਿਆ ਦੁਕਾਨਾਂ ਨੂੰ।
ਜੀ। ਜੀ।
ਅਸੀਂ ਸਵੇਰੇ ਹੀ ਆਇਆ, ਸਵੇਰੇ ਅਸੀਂ ਬਾਗੇ ਉਹਦੀ ਥਾਣੇ 'ਚ ਜੀ, ਉਹ ਉਹਨਾਂ ਲਵੇ ਗੱਲ ਕਰੀ ਜਾ ਕੇ ਅਸੀਂ, ਉਹ ਨਾਲ ਦੀ ਨਾਲ ਸਾਡੇ ਨਾਲ ਹੀ ਆ ਗਏ ਜੀ।
ਅਹ ਤੁਸੀਂ ਕਹਿ
ਉਹ ਆਏ ਨੇ ਜੀ ਸਾਡੇ ਨਾਲ ਜੀ, ਇਹ ਕੈਮਰੇ ਕੂਮਰੇ ਫਰੋਲ ਰਹੇ ਨੇ ਜੀ, ਦੇਖ ਰਹੇ ਨੇਗੇ।
ਕਿਸ ਤਰ੍ਹਾਂ ਦੇਖਦੇ ਹੋ, ਸ਼ਹਿਰ ਦੇ ਵਿੱਚ ਰੋਜ਼ ਚੋਰੀਆਂ ਹੋ ਰਹੀਆਂ ਨੇ ਲੇਕਿਨ ਪ੍ਰਸ਼ਾਸਨ
ਇਹ ਤਾਂ ਰੋਜ਼ ਹੀ ਰੋਜ਼ ਚੋਰੀਆਂ ਹੁੰਦੀਆਂ ਨੇ ਜੀ। ਇਹ ਕੁੜੀ ਕੋਈ ਨਵੀਂ ਨਵੀਂ ਚੋਰੀ ਹੋਈ ਹੈ ਜੀ ਡੇਲੀ ਵਾਂਗੂ।
ਨਹੀਂ, police ਕਹਿੰਦੀ ਵੀ ਸਾਡੇ ਵੱਲੋਂ ਪੀਸੀਆਰ ਗੇੜਾ ਮਾਰਦੀ ਰੈਗੂਲਰ ਚਾਰ ਜਾ ਰਹੀ ਹੈ ਸ਼ਹਿਰ ਦੇ ਵਿੱਚ।
ਗੇੜਾ ਗੇੜਾ ਮਾਰਦੇ ਨੇ ਜੀ ਮਾ- ਬਾਹਰਲੇ ਪਾਸੇ ਤੇ ਹੁਣ ਪਾੜ ਹੀ ਲਾ ਕੇ ਲੈ ਗਏ, ਹੁਣ ਮਾਨਾ ਮੂਹਰੋਂ ਤੋੜੀ ਆ ਪਿੱਛੋਂ ਤੋੜ ਕੇ ਲੈ ਗਏ।
ਪੀਸੀਆਰ
ਜੀ।
ਹਾਂ, ਹੁਣ ਆਹ ਮੰਨਦੇ ਆ ਜੀ ਜੇ ਕੋਈ ਸਕੂਟਰ ਵਜਾ ਦਿੰਦੇ ਨੇ ਉਹਦਾ ਚੋਰਾਂ ਨੂੰ ਭਜਾਉਂਦੇ ਨੇਗੇ ਸਕੂਟਰ ਮਾਰ ਕੇ।
ਪੀਸੀਆਰ ਦਾ ਗੇੜਾ ਤਾਂ ਤਾਂ ਮੰਨਦੇ ਆ ਜੀ, ਉਹ ਤਾਂ ਆ ਕੇ ਹੂਟਰ ਵਜਾ ਦਿੰਦੇ ਨੇ, ਚੋਰਾਂ ਨੂੰ ਅਲਰਟ ਕਰ ਦਿੰਦੇ ਨੇ, ਚੋਰ ਭੱਜ ਜਾਂਦੇ ਨੇ ਤੇ ਆਪਣਾ ਆਉਂਦੇ ਤਾਂ ਸਹੀ ਨੇ, ਪਰ ਉਹ ਜਿਹੜਾ ਹੂਟਰ ਮਾਰਦੇ ਨੇ ਉਹ ਗਲਤ ਆ ਉਹਨਾਂ ਵਾਸਤੇ।
ਜੀ।
ਉਹਨਾਂ ਨੂੰ ਚੁੱਪਚਾਪ ਪੀਸੀਆਰ ਦੀ ਨਿਗਰਾਨੀ ਕਰਨੀ ਚਾਹੀਦੀ।
ਕੋਈ ਚੌਕੀਦਾਰ ਵਗੈਰਾ ਰੱਖੇ ਜੀ ਤੁਹਾਨੂੰ ਕੋਈ?
ਚੌਕੀਦਾਰ ਪਹਿਲਾਂ ਰੱਖਿਆ ਹੋਇਆ ਸੁਣ ਨਹੀਂ
ਚੌਂਕੀਦਾਰ ਮੈਂ ਰੱਖਿਆ ਹੋਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਬਸ ਚੋਰ ਫੜੇ ਜਾਣ,
ਠੀਕ ਹੈ।
ਸਾਡਾ ਸਮਾਨ ਬਰਾਮਦ ਹੋਵੇ।
ਸਾਡਾ ਸਮਾਨ ਬਰਾਮਦ ਹੋ ਜਵੇ।